ਸਤਿ ਸ਼੍ਰੀ ਅਕਾਲ। ਮੈਂ ਹਰਕਿਰਨ ਸਿੰਘ ਸੱਚ Kahoon ਦੀ ਇਸ ਅਗਲੀ ਪੇਸ਼ਕਾਰ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ ਹਾਂ ਜੀ। ਪੰਜਾਬ ਸੂਰਵੀਰਾਂ, ਯੋਧਿਆਂ, ਬਹਾਦਰਾਂ ਦੀ ਧਰਤੀ ਹੈ, ਇਹ ਸਭ ਨੂੰ ਪਤਾ ਹੈ। ਸਾਡੇ ਇਤਿਹਾਸ ਵਿੱਚ ਅਨੇਕਾਂ ਹੀ ਕਿੱਸੇ ਪਏ ਨੇ ਲੋਕਾਂ ਦੀ ਬਹਾਦਰੀ ਦੇ, ਪੰਜਾਬੀਆਂ ਦੀ ਬਹਾਦਰੀ ਦੇ। ਜਦੋਂ ਵੀ ਪੰਜਾਬੀ ਲੜਨ ਦਾ ਮਨ ਬਣਾ ਲੈਂਦੇ ਹਨ, ਫਿਰ ਉਹ ਇਹ ਸਾ- ਨਹੀਂ ਦੇਖਦੇ ਜਾਂ ਇਹ ਅ, ਫਿਕਰ ਨਹੀਂ ਹੁੰਦਾ ਉਹਨਾਂ ਨੂੰ ਕਿ ਜਿਹੜਾ ਸਾਹਮਣੇ ਦੁਸ਼ਮਣ ਹੈ ਉਹ ਕਿੰਨਾ ਤਾਕਤਵਰ ਹੈ ਜਾਂ ਕਿੰਨੀ ਵੱਡੀ ਗਿਣਤੀ ਵਿੱਚ ਹੈ। ਉਹ ਮਾਇਨੇ ਨਹੀਂ ਰੱਖਦਾ ਪੰਜਾਬੀਆਂ ਲਈ, ਜਦੋਂ ਇੱਕ ਵਾਰ ਉਹਨਾਂ ਦਾ ਮਨ ਜਿਹੜਾ ਹੈ ਉਹ ਬਣ ਜਾਂਦਾ ਹੈ। ਅ, ਇਤਿਹਾਸ ਅ, ਕੱਲਾ ਉਹਦੀ ਹੀ ਅ, ਜ਼ਿਕਰ ਨਹੀਂ ਕਰਦੇ, ਆਪਣੇ ਵਰਤਮਾਨ ਦੇ ਵਿੱਚ ਵੀ ਬਹੁਤ ਅ, ਇਸ ਤਰ੍ਹਾਂ ਦੀਆਂ ਉਦਾਹਰਨਾਂ ਜਿਹੜੀਆਂ ਨੇ ਬਹਾਦਰੀ ਦੀਆਂ, ਸ਼ੂਰਵੀਰਤਾ ਦੀਆਂ, ਉਹ ਅ, ਪੰਜਾਬ ਦੇ ਵਿੱਚ ਦੇਖਣ ਨੂੰ ਮਿਲ ਜਾਂਦੀਆਂ ਨੇ, ਅੱਜ ਵੀ ਮਿਲਦੀਆਂ ਨੇ ਜੀ। ਅਜਿਹੀ ਇੱਕ ਕਹਾਣੀ ਜਿਹੜੀ ਹੈ ਉਹ ਅ, ਕਾਮਰੇਡ ਬਲਵਿੰਦਰ ਸਿੰਘ ਭਿੱਖੀਵਿੰਡ ਦੀ ਅ, ਪਰਿਵਾਰ ਦੀ ਕਹਾਣੀ ਹੈ। ਇਹ ਇਹ ਪਰਿਵਾਰ ਜਿਹੜਾ ਹੈ, ਇਹਦੇ ਵਿੱਚ ਇੱਕ ਨਹੀਂ, ਦੋ ਨਹੀਂ, ਬਲਕਿ ਚਾਰ ਚਾਰ ਜਿਹੜੇ ਸ਼ੌਰਿਆ ਚੱਕਰ ਨੇ ਉਹ ਜਿੱਤੇ ਹੋਏ ਨੇ। ਸ਼ੌਰਿਆ ਚੱਕਰ ਜਿਹੜਾ ਹੈ, ਇਹ ਜਿਹੜਾ ਇਨਾਮ ਹੈ ਜਾਂ ਇਹ ਤਗਮਾ ਜਿਹੜਾ ਹੈ, ਇਹ ਜ਼ਿਆਦਾਤਰ ਫੌਜ ਅ, ਦੇ ਲੋਕਾਂ ਨੂੰ ਇਹ ਮਿਲਦਾ ਹੈ ਜਾਂ ਸਿਕਿਉਰਿਟੀ ਫੋਰਸਸ ਨੇ, ਉਹਨਾਂ ਨੂੰ ਦਿੱਤਾ ਜਾਂਦਾ ਹੈ, ਕਿਉਂਕਿ ਇਹ ਅ, ਜਿਹੜਾ ਹੈ ਬਹੁਤ ਹੀ ਅਸੀਮ ਬਹਾਦਰੀ ਜਿਹੜੀ ਹੁੰਦੀ ਹੈ, ਅ, ਜਾਂਬਾਜ਼ੀ ਜਿਹਨੂੰ ਕਿਹਾ ਜਾਂਦਾ ਹੈ, gallantry otherwise in the face of the enemy, ਮਤਲਬ ਦੁਸ਼ਮਣ ਦੇ ਨਾਲ ਟੱਕਰ ਲੈਣ ਲਈ ਜਿਹੜੀ ਜਾਂਬਾਜ਼ੀ ਜਾਂ ਅ, ਬਹਾਦਰੀ ਦਿਖਾਈ ਜਾਂਦੀ ਹੈ, ਉਸ ਵਾਸਤੇ ਇਹ ਮੈਡਲ ਜਿਹੜੇ ਨੇ, ਇਹ ਇਨਾਮ ਜਿਹੜਾ ਹੈ ਉਹ ਦਿੱਤਾ ਜਾਂਦਾ ਹੈ। ਅ, ਬਹੁਤ ਘੱਟ ਹੀ ਅ, ਕਦੇ ਹੋਇਆ ਹੈ ਕਿ ਕਿਸੇ ਸਿਵਲੀਅਨ ਨੂੰ ਅ, ਜਿਹੜਾ ਹੈ ਇਹ ਅ, ਆਮ ਨਾਗਰਿਕ ਨੂੰ ਇਨਾਮ ਮਿਲਿਆ ਹੋਵੇ, ਪਰ ਕਾਮਰੇਡ ਬਲਵਿੰਦਰ ਸਿੰਘ ਭਿੱਖੀਵਿੰਡ ਦੇ ਪਰਿਵਾਰ ਦੇ ਚਾਰ ਮੈਂਬਰ ਜਿਹੜੇ ਨੇ ਉਹਨਾਂ ਨੂੰ ਇਹ ਅ, ਇਨਾਮ ਜਿਹੜਾ ਹੈ ਦਿੱਤਾ ਗਿਆ। ਛੱਬੀ ਜਨਵਰੀ ਉੱਨੀ ਸੌ ਤਰਾਨਵੇਂ ਨੂੰ ਬਲਵਿੰਦਰ ਸਿੰਘ ਨੂੰ ਉਹਨਾਂ ਦੀ ਪਤਨੀ ਜਗਦੀਸ਼ ਕੌਰ, ਉਹਨਾਂ ਦਾ ਭਰਾ ਰਣਜੀਤ ਸਿੰਘ ਤੇ ਰਣਜੀਤ ਸਿੰਘ ਦੀ ਜਿਹੜੀ ਘਰਵਾਲੀ ਸੀਗੇ, ਧਰਮ ਪਤਨੀ ਬਲਰਾਜ ਕੌਰ, ਇਹਨਾਂ ਚਾਰਾਂ ਨੂੰ ਉਸ ਟਾਈਮ ਦੇ ਜਿਹੜੇ ਭਾਰਤ ਦੇ ਰਾਸ਼ਟਰਪਤੀ ਸੀਗੇ ਸ਼ੰਕਰ ਦਿਆਲ ਸ਼ਰਮਾ ਨੇ, ਉਹਨਾਂ ਨੇ ਇਹ ਅ, ਜਿਹੜਾ ਹੈ ਇਨਾਮ ਇਸ ਪਰਿਵਾਰ ਨੂੰ, ਇਹਨਾਂ ਚਾਰਾਂ ਨੂੰ ਦਿੱਤਾ। ਇਹ ਅਵਾਰਡ ਜਿਹੜਾ ਹੈ ਉਹ ਉਹਨਾਂ ਨਾਲ ਇਹਨਾਂ ਨੂੰ ਨਵਾਜਿਆ ਗਿਆ ਜੀ। ਹੁਣ ਇਹਨੂੰ ਕਿਉਂ ਮਿਲਿਆ ਇਹ ਅਵਾਰਡ ਜਿਹੜਾ ਹੈ, ਉਹਦਾ ਕਾਰਨ ਕੀ ਸੀ, ਕਿਸ ਵਾਸਤੇ ਇਹਨਾਂ ਨੂੰ ਜਿਹੜਾ ਹੈ ਇਹ ਅ, ਇਨਾਮ ਦਿੱਤਾ ਗਿਆ? ਤੀਹ ਸਤੰਬਰ ਉੱਨੀ ਸੌ ਨੱਬੇ ਜਿਹੜਾ ਹੈ ਉਹ ਦਿਨ ਸੀਗਾ। ਉਸ ਦਿਨ ਦੋ ਸੌ ਤੋਂ ਵੱਧ ਜਿਹੜੇ ਨੇ ਮਿਲੀਟੈਂਟ ਜਾਂ ਖਾੜਕੂ ਜਾਂ ਅ, ਉਹ ਇਹਨਾਂ ਨੇ ਕਾਮਰੇਡ ਬਲਵਿੰਦਰ ਸਿੰਘ ਹੁਣਾਂ ਦੇ ਘਰ ਦੇ ਉੱਤੇ ਜਿਹੜਾ ਹੈ ਹਮਲਾ ਕਰ ਦਿੱਤਾ। ਕਾਮਰੇਡ ਬਲਵਿੰਦਰ ਸਿੰਘ ਤੇ ਉਹਨਾਂ ਦਾ ਭਰਾ ਜਿਹੜੇ ਨੇ, ਉਹ ਖਾੜਕੂਆਂ ਦੀ ਜਿਹੜੀ ਹੈ ਸਖਤ ਵਿਰੋਧਤਾ ਕਰਦੇ ਹੁੰਦੇ ਸੀਗੇ, ਜਾਣੇ ਜਾਂਦੇ ਸੀ ਉਸ ਇਲਾਕੇ ਦੇ ਵਿੱਚ, ਤੇ ਇਸੇ ਕਰਕੇ ਉਹਨਾਂ ਮਿਲੀਟੈਂਟਸ ਦੀ, ਉਹਨਾਂ ਖਾੜਕੂਆਂ ਦੀ ਉਹ ਹਿੱਟ ਲਿਸਟ ਦੇ ਵਿੱਚ ਸਭ ਤੋਂ ਉੱਤੇ ਸਨ। ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਜਿਹੜਾ ਹੈ ਅੱਸੀਆਂ ਦਾ ਤੇ ਨੱਬੇ ਦਾ ਜਿਹੜਾ ਦਹਾਕਾ ਹੈ ਪੰਜਾਬ ਦੇ ਵਿੱਚ, ਉਹ ਕਿਸ ਤਰੀਕੇ ਨਾਲ ਗੁਜ਼ਰਿਆ, ਕੀ ਕੀ ਜਿਹੜਾ ਹੈ ਪੰਜਾਬ ਦੇ ਲੋਕਾਂ ਨੂੰ ਆਪਣੇ ਪਿੰਡੇ ਤੇ ਝੱਲਣਾ ਪਿਆ। ਉਹ ਦਿਨਾਂ ਦੀ ਕਹਾਣੀ ਜਿਹੜੀ ਹੈ ਅੱਜ ਕੱਲ੍ਹ ਦੀ ਜਨਰੇਸ਼ਨ ਨੂੰ ਸ਼ਾਇਦ ਨਾ ਪਤਾ ਹੋਵੇ ਇੰਨੀ ਜ਼ਿਆਦਾ, ਬਟ ਉਸ ਟਾਈਮ ਬਹੁਤ ਘੱਟ ਲੋਕ, ਖਾਸ ਕਰ ਜਿਹੜਾ ਇਹ ਇਲਾਕਾ ਹੈ ਭਿੱਖੀਵਿੰਡ, ਤਰਨਤਾਰਨ, ਅੰਮ੍ਰਿਤਸਰ, ਇਹ ਜਿਹੜੇ ਗੁਰਦਾਸਪੁਰ, ਇਹ ਜ਼ਿਲ੍ਹੇ ਨੇ, ਉੱਥੇ ਜਿਹੜਾ ਹੈ ਅੱਤਵਾਦ ਦਾ ਬਹੁਤ ਜ਼ਿਆਦਾ ਜ਼ੋਰ ਸੀ, ਬੋਲਬਾਲਾ ਸੀ। ਉਸ ਇਲਾਕੇ ਵਿੱਚ ਖਾੜਕੂਆਂ ਦੀ ਖੁੱਲ੍ਹ ਕੇ ਜਿਹੜਾ ਹੈ ਉਹ ਵਿਰੋਧਤਾ ਕਰਨੀ ਉਹ ਬਹੁਤ ਵੱਡਾ ਕੰਮ ਮੰਨਿਆ ਜਾਂਦਾ ਸੀ, ਕਿਉਂਕਿ ਬਹੁਤ ਘੱਟ ਲੋਕ ਜਿਹੜੇ ਨੇ ਇੰਨਾ ਹੌਸਲਾ ਦਿਖਾ ਸਕਦੇ ਸੀ ਕਿ ਉਹ ਉਹਨਾਂ ਨੂੰ ਟੱਕਰ ਦੇ ਸਕਦੇ ਹੋਣ। ਸੋ ਉਸ ਵਿਰੋਧਤਾ ਕਰਕੇ ਹਿੱਟ ਲਿਸਟ ਦੇ ਉੱਤੇ ਸੀ। ਦੋ ਸੌ ਤੋਂ ਵੱਧ ਜਿਹੜੇ ਨੇ ਉਹਨਾਂ ਨੇ, ਅੱਤਵਾਦੀਆਂ ਨੇ ਇਹਨਾਂ ਨੂੰ ਮਾਰਨ ਦੇ ਇਰਾਦੇ ਨਾਲ ਹਮਲਾ ਕੀਤਾ। ਤੇ ਜਿਹੜੀ ਉਹ ਸਾਈਟੇਸ਼ਨ ਹੈ ਇਸ ਅਵਾਰਡ ਦੀ, ਇਸ ਇਨਾਮ ਦੀ, ਉਹਦੇ ਵਿੱਚ ਇਹ ਲਿਖਿਆ ਗਿਆ ਹੈ ਕਿ ਬਹੁਤ ਹੀ ਸੰਯੋਜਿਤ ਤਰੀਕਾ ਜਿਹੜਾ ਸੀ, ਪਲੈਨਡ ਮੈਨਰ ਨਾਲ ਇਹ ਹਮਲਾ ਕੀਤਾ ਗਿਆ। ਉਹਨਾਂ ਦੇ ਘਰ ਵੱਲ ਜਿਹੜਾ ਜਾਣ ਦਾ ਰਸਤਾ ਸੀਗਾ, ਉਹਦੇ ਵਿੱਚ ਇੱਥੋਂ ਤੱਕ ਕਿ ਮਾਈਨਾਂ ਜਿਹੜੀਆਂ ਨੇ, ਅੰਡਰਗਰਾਉਂਡ ਮਾਈਨਸ ਵੀ ਜਿਹੜੀਆਂ ਨੇ ਉਹ ਵਿਛਾਈਆਂ ਗਈਆਂ, ਤਾਂ ਕਿ ਜਿਹੜੀ ਪੁਲਿਸ ਹੈ ਉਹ ਉਹਨਾਂ ਦੀ ਮਦਦ ਵਾਸਤੇ ਨਾ ਆ ਸਕੇ, ਉਹ ਰਸਤਾ ਕੱਟਿਆ ਜਾਵੇ। ਜਸਵੀਰ ਕੌਰ ਮੁਤਾਬਿਕ ਜਿਹੜੇ ਉਸ ਟਾਈਮ ਉਹ ਖਾੜਕੂ ਸੀਗੇ, ਉਹਨਾਂ ਦੇ ਕੋਲ ਰਾਕਟ ਲਾਂਚਰ ਵੀ ਸੀ ਤੇ ਗ੍ਰਨੇਡ ਨਾਲ ਵੀ ਉਹ ਲੈਸ ਸੀ। ਏ ਕੇ ਸੰਤਾਲੀ ਤਾਂ ਉਹਨਾਂ ਨੂੰ ਕਿਹਾ ਜਾਂਦਾ ਹੈ ਕਿ ਉਹਨਾਂ ਕੋਲ ਆਮ ਹੁੰਦੀਆਂ ਸੀਗੀਆਂ। ਸੋ ਇਹਨਾਂ ਸਾਰੀਆਂ ਚੀਜ਼ਾਂ ਨਾਲ ਲੈਸ ਹੋ ਕੇ ਦੋ ਸੌ ਬੰਦੇ ਨੇ ਇਹਨਾਂ ਦੇ ਘਰ ਦੇ ਉੱਤੇ ਹਮਲਾ ਕੀਤਾ ਤੇ ਇਹ ਚਾਰਾਂ ਜੀਆਂ ਨੇ, ਦੋਨੇ ਭਰਾ ਤੇ ਉਹਨਾਂ ਦੀਆਂ ਪਤਨੀਆਂ ਨੇ, ਇਹਨਾਂ ਕੋਲ ਪਿਸਤੌਲ ਸੀ ਤੇ ਸਟੇਨ ਗਨ ਸੀ। ਸਿਰਫ ਪਿਸਤੌਲ ਤੇ ਸਟੇਨ ਗਨ ਨਾਲ ਇਹਨਾਂ ਨੇ ਉਹ ਦੋ ਸੌ ਲੋਕਾਂ ਦਾ ਜਿਹੜਾ ਮੁਕਾਬਲਾ ਕੀਤਾ। ਲੋਕਾਂ ਦੇ ਦੱਸਣ ਮੁਤਾਬਿਕ ਤੇ ਜਸਵੀਰ ਕੌਰ ਦੇ ਦੱਸਣ ਮੁਤਾਬਿਕ ਇਹ ਜਿਹੜਾ ਮੁਕਾਬਲਾ ਹੈ ਪੰਜ ਘੰਟੇ ਚੱਲਿਆ। ਇਹ ਕੋਈ ਇਹ ਏਕਾ ਦੁੱਕਾ ਗੋਲੀ ਨਹੀਂ ਚੱਲੀ, ਪੰਜ ਘੰਟੇ ਜਿਹੜਾ ਹੈ ਮੁਕਾਬਲਾ ਚੱਲਿਆ। ਪੰਜ ਘੰਟੇ ਇਹ ਚਾਰ ਜੀਆਂ ਨੇ ਉਹ ਦੋ ਸੌ ਜੀ ਨੂੰ ਜਿਹੜਾ ਹੈ ਖਾੜਕੂ ਸੀਗੇ ਉਹਨਾਂ ਨੂੰ ਰੋਕੀ ਰੱਖਿਆ, ਉਹਨਾਂ ਦਾ ਮੁਕਾਬਲਾ ਕੀਤਾ। ਤੇ ਫਿਰ ਉਹਨਾਂ ਚੋਂ ਕੁਝ ਜਿਹੜਾ ਹੈ ਮਿਲੀਟੈਂਟ ਸੀਗੇ ਜਿਹੜੇ ਜਾਂ ਖਾੜਕੂ ਸੀ, ਉਹ ਜ਼ਖਮੀ ਹੋ ਗਏ। ਉਹ ਜ਼ਖਮੀ ਹੋਣ ਤੋਂ ਬਾਅਦ ਜਿਹੜਾ ਹੈ ਉਹ ਹਮਲਾ ਜਿਹੜਾ ਹੈ ਉਹ ਵਿੱਚੇ ਛੱਡ ਕੇ ਵਾਪਸ ਚਲੇ ਗਏ। ਤਾਂ ਇਹ ਜਿਹੜਾ ਘਟਨਾਕ੍ਰਮ ਹੋਇਆ ਸੀ, ਇਸ ਘਟਨਾਕ੍ਰਮ ਦੀ, ਇਸ ਬਹਾਦਰੀ ਨੂੰ ਦੇਖਦੇ ਹੋਏ ਇਹਨਾਂ ਚਾਰੇ ਜੀਆਂ ਨੂੰ ਜਿਹੜਾ ਹੈ ਉਹ ਇਸ ਸ਼ੌਰਿਆ ਚੱਕਰ ਦੇ ਨਾਲ ਸਨਮਾਨਿਤ ਕੀਤਾ ਗਿਆ, ਇਹਨਾਂ ਨੂੰ ਨਵਾਜ਼ਿਆ ਗਿਆ ਜੀ। ਇਹ ਨਹੀਂ ਕਿ ਇਹਨਾਂ ਤੇ ਇੱਕੋ ਹੀ ਇਸ ਤਰ੍ਹਾਂ ਦਾ ਹਮਲਾ ਹੋਇਆ ਸੀਗਾ। ਜਿਹੜਾ ਸਾਈਟੇਸ਼ਨ ਹੈ ਅਵਾਰਡ ਦਾ, ਜਿਹੜਾ ਇਨਾਮ ਦਾ, ਉਹਦੇ ਵਿੱਚ ਜਿਹੜਾ ਪ੍ਰਮਾਣ ਪੱਤਰ ਹੈ, ਉਹ 'ਚ ਲਿਖਿਆ ਗਿਆ ਹੈ ਕਿ ਗਿਆਰਾਂ ਮਹੀਨਿਆਂ ਦੇ ਵਿੱਚ ਘੱਟੋ ਘੱਟ ਸੋਲਾਂ ਵਾਰ ਇਹਨਾਂ ਦੇ ਪਰਿਵਾਰ ਦੇ ਉੱਤੇ ਜਿਹੜਾ ਹੈ ਉਹ ਖਾੜਕੂਆਂ ਵੱਲੋਂ ਹਮਲਾ ਕੀਤਾ ਗਿਆ, ਇਹਨਾਂ ਨੂੰ ਮਾਰਨ ਦੇ, ਜਾਨੋਂ ਮਾਰਨ ਦੇ ਇਰਾਦੇ ਦੇ ਨਾਲ। ਗਿਆਰਾਂ ਮਹੀਨਿਆਂ 'ਚ ਸੋਲਾਂ ਹਮਲੇ ਜਿਹੜੇ ਨੇ ਇਹਨਾਂ ਦੇ ਉੱਤੇ ਹੋਏ ਤੇ ਇਹਨਾਂ ਨੇ ਮੁਕਾਬਲਾ ਕੀਤਾ। ਚਲੋ, ਵਕਤ ਬਦਲਿਆ, ਸਮਾਂ ਬਦਲਿਆ ਜੀ, ਤੇ ਇਹਨਾਂ ਨੂੰ ਪੁਲਿਸ ਪ੍ਰੋਟੈਕਸ਼ਨ ਜਿਹੜੀ ਹੈ ਉਹ ਸੁਰੱਖਿਆ ਮਿਲੀ ਹੋਈ ਸੀ। ਪਰ ਮਾਰਚ ਦੋ ਹਜ਼ਾਰ ਵੀਹ ਦੇ ਵਿੱਚ ਕਾਮਰੇਡ ਬਲਵਿੰਦਰ ਸਿੰਘ ਦੀ ਜਿਹੜੀ ਸਿਕਿਉਰਿਟੀ ਹੈ ਉਹ ਸਰਕਾਰ ਵੱਲੋਂ ਵਾਪਸ ਲੈ ਲਈ ਗਈ ਹੈ, ਕਹਿ ਕੇ ਕਿ ਹੁਣ ਤੁਹਾਨੂੰ ਜਿਹੜਾ ਹੈ ਕੋਈ ਇਹਦੀ ਲੋੜ ਨਹੀਂ ਹੈ, ਤੁਹਾਨੂੰ ਕੋਈ ਖਤਰਾ ਨਹੀਂ ਹੈ। ਜਿਹੜਾ ਪਰਿਵਾਰ ਹੈ ਉਹ ਬਾਰ-ਬਾਰ ਇਹ ਕਹਿ ਰਿਹਾ ਸੀਗਾ ਕਿ ਨਹੀਂ, ਸਾਨੂੰ ਹਜੇ ਵੀ ਧਮਕੀਆਂ ਜਿਹੜੀਆਂ ਨੇ ਉਹ ਮਿਲਦੀਆਂ ਨੇ ਤੇ ਸਾਡੀ ਜਾਨ ਨੂੰ ਖਤਰਾ ਹੈ। ਬਾਵਜੂਦ ਇਸ ਦੇ ਵੀ ਜਿਹੜੀ ਸਿਕਿਉਰਿਟੀ ਸੀ ਉਹ ਵਾਪਸ ਲੈ ਲਈ ਗਈ। ਇਹ ਕਿਹਾ ਗਿਆ ਕਿ ਤੁਹਾਨੂੰ ਹੁਣ ਜਿਹੜਾ ਹੈ ਕੋਈ ਖਤਰਾ ਨਹੀਂ ਹੈ। ਤੇ ਕੁਝ ਮਹੀਨਿਆਂ ਬਾਅਦ ਹੀ, ਚੰਦ ਮਹੀਨਿਆਂ ਬਾਅਦ ਅਕਤੂਬਰ ਦੋ ਹਜ਼ਾਰ ਵੀਹ ਨੂੰ ਮਿਲੀਟੈਂਟ ਜਿਹੜੇ ਨੇ, ਖਾੜਕੂ ਜਿਹੜੇ ਨੇ, ਇਹਨਾਂ ਦੇ ਘਰ ਦੇ ਵਿੱਚ ਹਮਲਾ ਕਰਦੇ ਨੇ ਤੇ ਉਸ ਹਮਲੇ ਦੇ ਵਿੱਚ ਗੋਲੀਆਂ ਮਾਰ ਕੇ ਬਲਵਿੰਦਰ ਸਿੰਘ ਨੂੰ ਜਿਹੜਾ ਹੈ ਉਹ ਮਾਰ ਦਿੱਤਾ ਜਾਂਦਾ ਹੈ, ਉਹਦਾ ਕਤਲ ਹੋ ਜਾਂਦਾ ਹੈ। ਸੋ ਇਹ ਹਮਲਾ ਜਿਹੜਾ ਹੈ ਕੁਝ ਮਹੀਨਿਆਂ ਬਾਅਦ ਹੀ ਜਦੋਂ ਸਿਕਿਉਰਿਟੀ ਸਰਕਾਰ ਵਾਪਸ ਲੈਂਦੀ ਹੈ ਉਹ ਉਦੋਂ ਹੁੰਦਾ ਤੇ ਉਹਦੇ ਵਿੱਚ ਬਲਵਿੰਦਰ ਸਿੰਘ ਦੀ ਜਿਹੜੀ ਹੈ ਉਹ ਜਾਨ ਚਲੀ ਜਾਂਦੀ ਹੈ। ਤੇ ਜਗਦੀਸ਼ ਕੌਰ ਮੁਤਾਬਿਕ ਨਾ ਹੀ ਪੰਜਾਬ ਸਰਕਾਰ ਨੇ ਕਦੇ ਉਹਨਾਂ ਦੀ ਕੋਈ ਸੁਣਵਾਈ ਕੀਤੀ, ਉਹਨਾਂ ਨੇ ਕਾਫੀ ਵਾਰ ਲਿਖਿਆ, ਨਾ ਹੀ ਕੇਂਦਰ ਦੀ ਸਰਕਾਰ ਜਾਂ ਸੈਂਟਰਲ ਸਰਕਾਰ ਹੈ ਉਹਨਾਂ ਨੂੰ ਕਦੇ ਕੋਈ ਉਹਨਾਂ ਨੇ ਮਦਦ ਕੀਤੀ। ਕਾਮਰੇਡ ਬਲਵਿੰਦਰ ਸਿੰਘ ਨੂੰ ਜਿਹੜਾ ਇਸ ਗੱਲ ਦਾ ਅਹਿਸਾਸ ਸੀ ਕਿ ਉਸ ਨੂੰ ਜਾਨ ਦਾ ਖਤਰਾ, ਇਸ ਲਈ ਉਹ ਆਪਣੀ ਸੁਰੱਖਿਆ ਵਾਸਤੇ ਆਪਣੇ ਨਾਲ ਇੱਕ ਹਥਿਆਰ ਜਿਹੜਾ ਹੈ ਉਹ ਹਮੇਸ਼ਾ ਰੱਖਦੇ ਸੀ। ਚਾਹੇ ਉਹ ਬਾਜ਼ਾਰ ਵੀ ਜਾਂਦੇ ਸੀ ਸਬਜ਼ੀ ਲੈਣ, ਕਿਤੇ ਵੀ ਜਾਂਦੇ ਸੀ, ਹਰ ਟਾਈਮ ਜਿਹੜਾ ਹੈ ਉਹ ਹਥਿਆਰ ਜਿਹੜਾ ਹੈ ਉਹ ਆਪਣੇ ਕੋਲੇ ਰੱਖਦੇ ਸੀਗੇ। ਉਹਨਾਂ ਨੂੰ ਖਤਰਾ ਸੀ, ਪਰ ਉਹ ਗੱਲ ਸੱਚ ਸਾਬਤ ਹੋਈ ਜਦੋਂ ਸਿਕਿਉਰਿਟੀ ਹਟਾਈ ਗਈ ਤੇ ਉਹਨਾਂ ਨੂੰ ਜਿਹੜਾ ਹੈ ਹਮਲਾ ਹੋ ਗਿਆ ਤੇ ਆਪਣੀ ਜਾਨ ਉਹਨਾਂ ਨੂੰ ਹੱਥ ਧੋਣਾ ਪਿਆ। ਹੁਣ ਹੋਇਆ ਕਿ ਆਪਾਂ ਅੱਜ ਇਸ ਦੀ ਚਰਚਾ ਕਿਉਂ ਕਰ ਰਹੇ ਹਾਂ, ਉਹਦਾ ਕਾਰਨ ਇਹ ਹੈ ਕਿ ਕਾਮਰੇਡ ਸਾਹਿਬ ਦੀ ਮੌਤ ਤੋਂ ਬਾਅਦ ਮਈ ਦੋ ਹਜ਼ਾਰ ਬਾਈ ਨੂੰ ਜਿਹੜਾ ਭਾਰਤ ਸਰਕਾਰ ਵੱਲੋਂ ਇਹ ਜਿਹੜੇ ਸ਼ੌਰਿਆ ਚੱਕਰ ਅਵਾਰਡੀ ਨੇ ਇਹਨਾਂ ਨੂੰ ਇੱਕ ਭੱਤਾ ਜਿਹੜਾ ਹੈ ਉਹ ਮਿਲਦਾ ਹੁੰਦਾ ਹੈ, ਉਹ ਬੰਦ ਕਰ ਦਿੱਤਾ ਗਿਆ। ਹੁਣ ਇਹ ਭੱਤਾ ਜਿਹੜਾ ਹੈ ਛੇ ਹਜ਼ਾਰ ਰੁਪਏ ਸ਼ੌਰਿਆ ਚੱਕਰ ਜਗਦੀਸ਼ ਕੌਰ ਨੂੰ ਮਿਲਿਆ ਸੀ, ਉਹਨਾਂ ਨੂੰ ਮਿਲਦਾ ਸੀਗਾ। ਤੇ ਕਾਮਰੇਡ ਬਲਵਿੰਦਰ ਸਿੰਘ ਦੇ ਮਰਨ ਤੋਂ ਬਾਅਦ ਜਿਹੜਾ ਉਹਨਾਂ ਦਾ ਛੇ ਹਜ਼ਾਰ ਸੀ ਉਹ ਵੀ ਜਿਹੜਾ ਹੈ ਉਹ ਜਗਦੀਸ਼ ਕੌਰ ਨੂੰ ਮਿਲਣਾ ਸੀ। ਸੋ ਇਹ ਜਿਹੜਾ ਰੁਪਿਆ ਹੈ ਇਹ ਬੰਦ ਕਰ ਦਿੱਤਾ ਗਿਆ। ਅਠਾਰਾਂ ਮਹੀਨੇ ਤੱਕ ਉਹ ਇਹਦੀ ਜਦੋਜਹਿਦ ਕਰਦੇ ਰਹੇ, ਪਰ ਉਹਨਾਂ ਦਾ ਇਹ ਜਿਹੜਾ ਭੱਤਾ ਉਹ ਵਾਪਸ ਬਹਾਲ ਨਹੀਂ ਕੀਤਾ ਗਿਆ। ਕਿਉਂ ਬੰਦ ਕੀਤਾ, ਕਿਸ ਕਾਰਨ ਕਰਕੇ ਬੰਦ ਕੀਤਾ, ਭਾਰਤ ਸਰਕਾਰ ਦਾ ਕਿਹੜਾ ਇਹੋ ਜਿਹਾ ਅਫਸਰ ਸੀ ਜਿਹੜਾ ਇਹਨਾਂ ਨੂੰ ਭੱਤਾ ਨਹੀਂ ਦੇਣਾ ਚਾਹੁੰਦਾ ਸੀ?
ਪਰ ਇਹ ਹੋਇਆ ਉਹਨਾਂ ਨਾਲ, ਇੱਕ ਤਾਂ ਪਰਿਵਾਰ ਦਾ ਜਿਹੜਾ ਮੋਢੀ ਸੀ ਉਹ ਚਲਾ ਗਿਆ ਤੇ ਉਸ ਤੋਂ ਬਾਅਦ ਜਿਹੜਾ ਹੈ ਇਨਾਮ ਦੀ ਰਾਸ਼ੀ ਜਿਹੜੀ ਸੀ, ਭੱਤਾ ਸੀ, ਉਹ ਵੀ ਬੰਦ ਕਰ ਦਿੱਤਾ ਗਿਆ। ਲੇਕਿਨ ਫਿਰ ਜਗਦੀਸ਼ ਕੌਰ ਨੇ ਆਪਣਾ ਹਿੰਮਤ ਨਹੀਂ ਹਾਰੀ, ਉਹਨੇ ਹੌਸਲਾ ਨਹੀਂ ਹਾਰਿਆ। ਉਹਨੇ ਜਾ ਕੇ ਦਿੱਲੀ ਹਾਈ ਕੋਰਟ ਦੇ ਵਿੱਚ ਜਿਹੜਾ ਹੈ ਭਾਰਤ ਸਰਕਾਰ ਦੇ ਖਿਲਾਫ ਰਿਟ ਪਟੀਸ਼ਨ ਜਿਹੜੀ ਫਾਈਲ ਕੀਤੀ, ਕੇਸ ਲੜਿਆ। ਉਹ ਕੇਸ ਜਿਹੜਾ ਹੈ ਉਹਨਾਂ ਦੇ ਵਕੀਲ ਸੀ, ਉਹਨਾਂ ਨੇ ਲੜਿਆ ਤੇ ਦਿੱਲੀ ਹਾਈ ਕੋਰਟ ਨੇ ਪਿਛਲੇ ਦਿਨੀ ਹੀ ਜਿਹੜਾ ਹੈ ਉਹ ਜਸਵੀਰ ਕੌਰ ਦੇ ਹੱਕ ਦੇ ਵਿੱਚ ਫੈਸਲਾ ਦਿੱਤਾ ਹੈ ਤੇ ਭਾਰਤ ਸਰਕਾਰ ਨੂੰ ਇਹ ਕਿਹਾ ਕਿ ਇੱਕ ਤਾਂ ਜਿਹੜਾ ਬਕਾਇਆ ਦੋ ਲੱਖ ਛਿਹੱਤਰ ਹਜ਼ਾਰ ਰੁਪਇਆ ਹੈ ਉਹਨਾਂ ਦੇ ਭੱਤੇ ਦਾ, ਉਹ ਉਹਨਾਂ ਨੂੰ ਵਾਪਸ ਦਿੱਤਾ ਜਾਵੇ, ਦਸ ਦਿਨਾਂ ਦੇ ਅੰਦਰ ਅੰਦਰ ਜਿਹੜੀ ਹੈ ਉਹ ਪੇਮੈਂਟ ਕੀਤੀ ਜਾਵੇ ਤੇ ਜਿਹੜਾ ਭੱਤਾ ਹੈ ਉਹ ਇਹਨਾਂ ਦਾ ਬਹਾਲ ਜਿਹੜਾ ਹੈ ਉਹ ਕੀਤਾ ਜਾਵੇ। ਜਗਦੀਸ਼ ਕੌਰ ਮੁਤਾਬਿਕ ਦਸ ਪੰਦਰਾਂ ਵਾਰ ਉਹ ਪੰਜਾਬ ਸਰਕਾਰ ਨੂੰ, ਚੀਫ ਮਿਨਿਸਟਰ ਭਗਵੰਤ ਮਾਨ ਨੂੰ ਵੀ ਲਿਖ ਚੁੱਕੇ ਨੇ ਮਿਲਣ ਵਾਸਤੇ, ਮਿਲਣ ਦਾ ਸਮਾਂ ਮੰਗ ਰਹੇ ਸੀਗੇ, ਪਰ ਉਹਨਾਂ ਨੂੰ ਕੋਈ ਜਿਹੜਾ ਹੈ ਸਮਾਂ ਨਹੀਂ ਦਿੱਤਾ ਗਿਆ। ਤੇ ਪਹਿਲਾਂ ਹੀ ਜਿਵੇਂ ਆਪਾਂ ਦੱਸ ਚੁੱਕੇ ਹਾਂ ਕਿ ਕੋਈ ਉਹਨਾਂ ਦੀ ਸੁਣਵਾਈ ਨਾ ਤਾਂ ਭਾਰਤ ਸਰਕਾਰ ਨੇ ਕੀਤੀ, ਨਾ ਹੀ ਪੰਜਾਬ ਸਰਕਾਰ ਨੇ ਕੀਤੀ ਤੇ ਜਿਹੜੀ ਪੈਰਵੀ ਹੈ ਉਹਨਾਂ ਨੂੰ ਖੁਦ ਕਰਨੀ ਪਈ। ਆਪਣੀ ਲੜਾਈ ਜਿਹੜੀ ਹੈ ਉਹਨਾਂ ਨੇ ਲੜੀ ਤੇ ਦਿੱਲੀ ਹਾਈ ਕੋਰਟ ਦੇ ਵਿੱਚੋਂ ਹੈ ਉਹਨਾਂ ਨੇ ਆਪਣਾ ਬਣਦਾ ਹੱਕ ਜਿਹੜਾ ਹੈ ਉਹ ਲਿਆ। ਹੁਣ ਇੱਥੇ ਇੱਕ ਹੋਰ ਚੀਜ਼ ਵੀ ਜ਼ਿਕਰਯੋਗ ਹੈ, ਉਹ ਇਹ ਹੈ ਕਿ ਇਹ ਪਰਿਵਾਰ ਜਿਹੜਾ ਹੈ ਉਹ ਇੱਕ ਸਕੂਲ ਚਲਾਉਂਦਾ ਸੀਗਾ। ਜਦੋਂ ਕਾਮਰੇਡ ਬਲਵਿੰਦਰ ਸਿੰਘ ਜਿਹੜੇ ਸੀਗੇ ਉਹ ਜਿਉਂਦੇ ਸੀਗੇ, ਉਹ ਸਕੂਲ ਜਿਹੜਾ ਹੈ ਉਹਦੇ ਵਿੱਚ ਹਜ਼ਾਰ ਬੱਚਾ ਜਿਹੜਾ ਘੱਟੋ ਘੱਟ ਪੜ੍ਹਦਾ ਸੀਗਾ, ਕਾਮਯਾਬ ਸਕੂਲ ਉਹ ਚਲਾ ਰਹੇ ਸੀਗੇ। ਤੇ ਕੋਵਿਡ ਤੋਂ ਬਾਅਦ ਜਿਹੜਾ ਹੈ ਉਹ ਸਕੂਲ ਜਿਹੜਾ ਹੈ ਉਹ ਸੰਖਿਆ ਘਟਣ ਲੱਗੀ ਤੇ ਉਹਨਾਂ ਦੀ ਮੌਤ ਤੋਂ ਬਾਅਦ ਜਿਹੜੀ ਹੈ ਘਟਦੀ ਘਟਦੀ ਸੰਖਿਆ ਹੁਣ ਉੱਥੇ ਕੁੱਲ ਅੱਸੀ ਕੁ ਬੱਚੇ ਜਿਹੜੇ ਨੇ ਉਹ ਰਹਿ ਗਏ ਨੇ ਹਜ਼ਾਰ ਤੋਂ ਘੱਟ ਘੱਟ ਕੇ ਸਕੂਲ ਦੇ ਵਿੱਚ। ਤੇ ਉਹ ਸਕੂਲ ਜਿਹੜਾ ਹੈ ਉਸ ਹਾਲਾਤ ਵਿੱਚ ਨਹੀਂ ਹੈਗਾ ਕਿ ਉੱਥੋਂ ਉਹਨਾਂ ਨੂੰ ਕੋਈ ਕਮਾਈ ਹੋ ਸਕੇ। ਸੋ ਇੱਕ ਪਾਸੇ ਤਾਂ ਇਹ ਹਾਲਾਤ ਨੇ, ਉਹਨਾਂ ਦੇ ਆਰਥਿਕ ਮਦਦ ਦੀ ਸ਼ਾਇਦ ਉਹਨਾਂ ਨੂੰ ਲੋੜ ਹੋਵੇ ਤੇ ਉਹ ਜਿਹੜਾ ਆਰਥਿਕ ਇੱਕ ਸਹਾਇਤਾ ਜਿਹੜੀ ਉਹਨਾਂ ਨੂੰ ਭੱਤੇ ਦੇ ਤੌਰ ਤੇ ਮਿਲਦੀ ਸੀ, ਉਹ ਵੀ ਇੱਕ ਗੁਜ਼ਾਰੇ ਵਾਸਤੇ ਉਹਨਾਂ ਵਾਸਤੇ ਚਲੋ ਲੋੜਵੰਦ ਦਾ ਬੰਦਾ ਉਹਦਾ ਵਾਸਤੇ ਕਾਫੀ ਸੀਗਾ, ਪਰ ਉਹ ਵੀ ਜਿਹੜਾ ਸਰਕਾਰ ਵੱਲੋਂ ਬੰਦ ਕਰ ਦਿੱਤਾ ਗਿਆ। ਹੁਣ ਪ੍ਰਸ਼ਨ ਇਹ ਪੁੱਛਣਾ ਜਿਹੜਾ ਹੈ ਬਣਦਾ ਹੈ ਭਾਰਤ ਸਰਕਾਰ ਤੋਂ ਕਿ ਕੀ ਜਿਹੜਾ ਹੈ ਅਫਸਰਾਂ ਦੇ ਹੁਕਮਾਂ ਦੇ ਉੱਤੇ ਜਿਹੜਾ ਹੈ ਉਹ ਇਹੋ ਜਿਹੇ ਪਰਿਵਾਰ ਜਿਨ੍ਹਾਂ ਨੇ ਆਪਣੀ ਸਾਰੀ ਜ਼ਿੰਦਗੀ ਜਿਹੜੀ ਹੈ ਉਹ ਲੜਾਈ ਲੜੀ ਹੋਵੇ, ਉਹ ਮਤਲਬ ਇੱਕ ਬਹਾਦਰਾਂ ਦੀ ਕੌਮ ਜਿਹੜੀ ਹੈ, ਜਿਨ੍ਹਾਂ ਨੇ ਇਕੱਲੇ ਉਹਨਾਂ ਸਮਿਆਂ ਦੇ ਵਿੱਚ ਜਦੋਂ ਕੋਈ ਆਵਾਜ਼ ਚੱਕਣ ਦੀ ਹਿੰਮਤ ਨਹੀਂ ਸੀ ਕਰਦਾ ਹੁੰਦਾ, ਉਦੋਂ ਡਟ ਕੇ ਲੜਾਈ ਲੜੀ ਉਹਨਾਂ ਖਾੜਕੂਆਂ ਦੇ ਖਿਲਾਫ, ਉਹਨਾਂ ਅੱਤਵਾਦੀਆਂ ਦੇ ਖਿਲਾਫ, ਜਿਨ੍ਹਾਂ ਨੂੰ ਦੇਸ਼ ਦੀ ਪੁਲਿਸ ਤੇ ਫੌਜ ਮਿਲਾ ਕੇ ਜਿਹੜਾ ਹੈ ਬਹੁਤ ਹੀ ਮੁਸ਼ਕਿਲ ਤਰੀਕੇ ਨਾਲ ਉਹਨਾਂ ਨੇ ਕਾਬੂ ਪਾਇਆ। ਉਹਨਾਂ ਲੋਕਾਂ ਨਾਲ ਜਿਹੜੇ ਹਥਿਆਰਬੰਦ ਲੋਕ ਸੀ, ਪੂਰੇ ਹਥਿਆਰਾਂ ਨਾਲ ਲੈਸ ਸੀ, ਇਕੱਲੇ ਇੱਕ ਪਿਸਤੌਲ ਦੇ ਨਾਲ ਜਾਂ ਸਟੇਨ ਗਨ ਜੋ ਉਹਨਾਂ ਨੂੰ ਮਿਲੀ ਹੋਈ ਸੀ, ਉਹਦੇ ਨਾਲ ਮੁਕਾਬਲਾ ਕੀਤਾ। ਅਜਿਹੇ ਲੋਕਾਂ ਦੀ ਜਿਹੜੀ ਹੈ ਸਨਮਾਨ ਰਾਸ਼ੀ ਜਿਹੜੀ ਹੈ ਉਹ ਭਾਰਤ ਸਰਕਾਰ ਦੇ ਰਾਸ਼ਟਰਪਤੀ ਵੱਲੋਂ ਦਿੱਤੀ ਹੋਵੇ ਤੇ ਕੋਈ ਅਫਸਰ ਜਿਹੜਾ ਹੈ ਉਹ ਬੰਦ ਕਰ ਦੇਵੇ ਬਿਨਾਂ ਕਾਰਨ ਦੱਸੇ ਜਾਂ ਕਿਸੇ ਵੀ ਕਾਰਨ ਕਰਕੇ ਬੰਦ ਕਰ ਦੇਵੇ, ਇਹ ਜਿਹੜੀ ਹੈ ਬੜੀ ਤਰਸਯੋਗ ਸਥਿਤੀ ਜਿਹੜੀ ਹੈ ਉਹ ਹੈ, ਹੋਣੀ ਨਹੀਂ ਚਾਹੀਦੀ ਹੈ। ਜੇ ਤੁਸੀਂ ਕਿਸੇ ਨੂੰ ਸਨਮਾਨ ਦਿੰਦੇ ਹੋ, ਸਨਮਾਨ ਕਰਦੇ ਹੋ, ਤਾਂ ਸਰਕਾਰਾਂ ਨੂੰ ਇਹ ਵੀ ਦੇਖਣਾ ਚਾਹੀਦਾ ਹੈ ਕਿ ਉਹ ਜਿਹੜੇ ਪਰਿਵਾਰ ਨੇ ਉਹਨਾਂ ਦੀ ਜਿਹੜੀ ਲੋਕ ਭਲਾਈ ਹੈ, ਉਹਨਾਂ ਦੀ ਵੈਲਫੇਅਰ ਹੈ, ਉਹ ਆਪਣਾ ਗੁਜ਼ਰ ਬਸਰ ਕਿਸ ਤਰੀਕੇ ਨਾਲ ਕਰ ਰਹੇ ਨੇ ਜਾਂ ਕਰਨਾ ਉਹਨਾਂ ਨੂੰ ਚਾਹੀਦਾ ਹੈ। ਉਹ 'ਚ ਸਹਾਇਤਾ ਜਿਹੜੀ ਹੈ ਉਹ ਸਰਕਾਰਾਂ ਨੂੰ ਜ਼ਰੂਰ ਦੇਣੀ ਚਾਹੀਦੀ ਹੈ। ਜੇ ਤੁਸੀਂ ਇਹਨਾਂ ਜਿਨ੍ਹਾਂ ਨੂੰ ਤੁਸੀਂ ਆਪ ਹੀ ਮਿਸਾਲ ਬਣਾਇਆ, ਆਪ ਹੀ ਸਨਮਾਨਿਤ ਕੀਤਾ, ਤੇ ਉਹਨਾਂ ਲੋਕਾਂ ਨੂੰ ਰੱਬ ਆਸਰੇ ਛੱਡ ਦੋਗੇ ਜਾਂ ਉਹਨਾਂ ਨੂੰ ਜੋ ਪ੍ਰਬੰਧਨ ਕੀਤਾ ਹੋਇਆ ਹੈ ਉਹ ਵੀ ਆਪਣੇ ਆਪ ਹੀ ਜਿਹੜਾ ਹੈ ਬੰਦ ਕਰ ਦੋਗੇ ਬਿਨਾਂ ਕੋਈ ਠੋਸ ਕਾਰਨ ਦਿੱਤੇ, ਤੇ ਉਹਨਾਂ ਨੂੰ ਇਸ ਉਮਰ ਦੇ ਵਿੱਚ ਵੀ ਆਪਣਾ ਪਤੀ ਵੀ ਗਵਾ ਲਿਆ, ਸਿਕਿਉਰਿਟੀ ਵੀ ਸਰਕਾਰਾਂ ਨੇ ਵਾਪਸ ਲਈ, ਤੇ ਉਸ ਤੋਂ ਬਾਅਦ ਆਪਣੀ ਜਿਹੜੀ ਹੈ ਸਨਮਾਨ ਖਾਤਰ ਆਪਣੀ ਜਿਹੜੀ ਸਨਮਾਨ ਦੀ ਰਾਸ਼ੀ ਹੈ ਉਹ ਬਹਾਲ ਕਰਾਉਣ ਲਈ ਉਹਦੇ ਵਾਸਤੇ ਇਸ ਉਮਰ ਦੇ ਵਿੱਚ ਵੀ ਅਦਾਲਤਾਂ ਦੇ ਵਿੱਚ ਲੜਾਈ ਜਿਹੜੀ ਹੈ ਉਹ ਲੜਨੀ ਪਈ। ਸਲਾਮ ਉਹਨਾਂ ਦੇ ਜਜ਼ਬੇ ਨੂੰ ਹੈ ਕਿ ਉਹਨਾਂ ਦੇ ਵਿੱਚ ਉਹ ਲੜਨ ਦੀ ਜਿਹੜੀ ਉਹ ਤਾਕਤ ਹੈ ਉਹ ਹਜੇ ਵੀ ਬਚੀ ਹੋਈ ਸੀ ਕਿ ਉਹਨਾਂ ਨੇ ਇਸ ਉਮਰ ਦੇ ਵਿੱਚ ਵੀ ਜਾ ਕੇ ਸਰਕਾਰ ਨਾਲ ਮੱਥਾ ਲਾਇਆ, ਲੜਾਈ ਲੜੀ ਤੇ ਉਹ ਲੜਾਈ ਜਿੱਤੀ ਵੀ, ਤੇ ਜਿਹੜਾ ਆਪਣਾ ਬਕਾਇਆ ਰਾਸ਼ੀ ਹੈ ਉਹ ਉਹਨਾਂ ਨੇ ਵਾਪਸ ਸਰਕਾਰ ਤੋਂ ਜਿਹੜਾ ਆਰਡਰ ਲਿਆ ਕਿ ਹਾਂ ਉਹਨਾਂ ਨੂੰ ਮਿਲਣੀ ਚਾਹੀਦੀ ਹੈ ਤੇ ਜਿਹੜਾ ਹੈ ਭੱਤਾ ਵੀ ਉਹਨਾਂ ਦਾ ਬਹਾਲ ਹੋਣਾ ਚਾਹੀਦਾ। ਸੋ ਇਹੋ ਜਿਹੇ ਪਰਿਵਾਰ ਦੇ, ਇਹੋ ਜਿਹੇ ਪੰਜਾਬੀਆਂ ਦੇ ਜਿਹੜਾ ਹੌਸਲੇ ਨੂੰ ਸਲਾਮ ਕਰਨਾ ਸਾਡੇ ਵੱਲੋਂ ਬਣਦਾ ਹੈ। ਅਸੀਂ ਸਲਾਮ ਕਰਦੇ ਹਾਂ ਤੇ ਇਹ ਜ਼ਰੂਰ ਕੋਸ਼ਿਸ਼ ਕਰਾਂਗੇ ਕਿ ਇਸ ਤਰ੍ਹਾਂ ਦੀਆਂ ਕਹਾਣੀਆਂ ਜਿਹੜੀਆਂ ਨੇ ਤੁਹਾਡੇ ਨਾਲ ਸਾਂਝੀਆਂ ਕਰਕੇ ਤੁਹਾਨੂੰ ਵੀ ਇਹ ਯਾਦਾਂ ਦੇ ਵਿੱਚ ਉਹਨਾਂ ਲੋਕਾਂ ਨੂੰ ਜਿਉਂਦੇ ਰੱਖੀਏ ਜਿਨ੍ਹਾਂ ਨੇ ਇਸ ਤਰ੍ਹਾਂ ਦੇ ਜਜ਼ਬੇ ਜਿਹੜੇ ਨੇ ਉਹ ਦਿਖਾਏ ਸੀ। ਇਹ ਮਿਸਾਲਾਂ ਜਿਹੜੀਆਂ ਸੀ ਬਹਾਦਰੀ ਦੀਆਂ, ਸੂਰਵੀਰਤਾ ਦੀਆਂ, ਉਹ ਸਾਡੇ ਲੋਕਾਂ ਵਾਸਤੇ ਪੇਸ਼ ਕੀਤੀਆਂ ਸੀ ਤਾਂ ਕਿ ਸਾਡੇ ਬੱਚੇ ਵੀ ਉਸ ਤੋਂ ਕੁਝ ਸੇਧ ਲੈ ਸਕਣ। ਧੰਨਵਾਦ।